ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਗੋਬਿੰਦ ਸਿੰਘ ਲੌਂਗੋਵਾਲ ਨੇ ਪੁਰਾਣੇ ਪ੍ਰਧਾਨ ਕਿਰਪਾਲ ਸਿੰਘ ਬਡੂੰਗਰ ਦੇ ਰੱਖੇ ਹੋਏ 523 ਮੁਲਾਜ਼ਮਾਂ ਨੂੰ ਨੌਕਰੀ 'ਚੋਂ ਕੱਢ ਦਿੱਤਾ ਸੀ। ਮੁਲਾਜ਼ਮਾਂ ਦਾ ਇਲਜ਼ਾਮ ਹੈ ਕਿ ਬਿਨਾਂ ਕਿਸੇ ਕਾਰਨ ਤੋਂ ਸਾਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ ਤੇ ਹੁਣ ਤਾਂ ਸ਼੍ਰੋਮਣੀ ਕਮੇਟੀ ਦੇ ਮੌਜੂਦਾ ਚੁਣੇ ਹੋਏ ਮੈਂਬਰ ਵੀ ਇਹਨਾਂ ਫਾਰਗ ਮੁਲਾਜ਼ਮਾਂ ਦੇ ਹੱਕ 'ਚ ਨਿੱਤਰ ਆਏ ਨੇ ਤੇ ਸ਼੍ਰੋਮਣੀ ਕਮੇਟੀ ਤੇ ਵੱਡੇ ਇਲਜ਼ਾਮ ਲਾਏ ਨੇ। ਸ਼੍ਰੋਮਣੀ ਕਮੇਟੀ ਮੈਂਬਰ ਗੁਰਮੀਤ ਸਿੰਘ ਤਲੋਕੇਵਾਲਾ ਦਾ ਕਹਿਣਾ ਹੈ ਕਿ ਸ਼੍ਰੋਮਣੀ ਕਮੇਟੀ 'ਚ ਕੋਈ ਕਾਨੂੰਨ ਨਾਂ ਦੀ ਚੀਜ਼ ਨਹੀਂ ਹੈ, ਤਾਂ ਇਹਨਾਂ ਮੁਲਾਜ਼ਮਾਂ ਨੂੰ ਕੱਢਣਾ ਬਹੁਤ ਗਲਤ ਹੈ।
ਮੁਲਾਜ਼ਮ ਸ਼੍ਰੋਮਣੀ ਕਮੇਟੀ ਦੇ ਜੋ ਪਿੱਛੇ ਕੱਢੇ ਗਏ, ਉਹ ਮੁਲਾਜ਼ਮ ਵਿਚਾਰੇ ਬੈਠੇ ਨੇ ਆਪਦੇ ਹੱਕਾਂ ਵਾਸਤੇ ਵੀ ਸਾਨੂੰ ਬਹਾਲ ਕੀਤਾ ਜਾਵੇ। ਇਹ ਸਾਰੇ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਹਨ। ਕਿਸੇ ਦੀ 7000 ਤਨਖਾਹ ਹੈ, ਕਿਸੇ ਦੀ 7500 ਹੈ, ਕਿਸੇ ਦੀ 800 ਹੈ। ਇਹਨਾਂ ਨਾਲ ਵਿਚਾਰਿਆਂ ਨਾਲ ਬਹੁਤ ਵੱਡਾ ਧੱਕਾ ਹੋਇਆ। ਪ੍ਰਧਾਨ ਸਾਹਿਬ ਨੇ ਕਿਹਾ ਇਹਨਾਂ ਨੂੰ ਸਾਰਿਆਂ ਨੂੰ ਮੀਟਿੰਗ 'ਚ ਬੁਲਾ ਕੇ ਦੋ ਮੁੰਡਿਆਂ ਨੂੰ ਵੀ ਸਾਰੇ ਐਫੀਡੇਵਿਟ ਤੁਸੀਂ ਦੇ ਦਿਓ ਜਿਨ੍ਹਾਂ ਨੇ ਕੇਸ ਕੀਤੇ ਨਾ, ਐਫੀਡੇਵਿਟ ਜਿਹਤੇ ਯਕੀਨ ਆ ਉਹਨੂੰ ਫੜਾ ਦਿਓ, ਬਾਬਾ ਜੀ ਨੂੰ ਫੜਾ ਦਿਓ। ਇਹਨਾਂ ਨੇ ਸਾਰਿਆਂ ਨੇ ਐਫੀਡੇਵਿਟ ਸਾਡੇ ਕੋਲੇ ਪਹੁੰਚਾਤੇ ਜੀ। ਅੱਜ ਫੇਰ ਉਹ ਤੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ। ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਵੀ ਮੈਨੂੰ ਨਿਯਮਾਂ ਦਾ ਨਹੀਂ ਪਤਾ ਲੱਗਿਆ ਜੀ ਵੀ ਨਿਯਮ ਤੇ ਕੀ ਹੈ, ਵੀ ਕੀ ਇਸ ਤਰ੍ਹਾਂ ਹੁੰਦਾ। ਕੋਈ ਤਰੱਕੀਆਂ ਹੋਈ ਜਾਂਦੀਆਂ, ਪ੍ਰਮੋਸ਼ਨਾਂ ਹੋਈ ਜਾਂਦੀਆਂ ਬਿਨਾਂ ਮਤਲਬ ਤੋਂ ਹੀ। ਜਿਹੜਾ ਬੰਦੇ ਦੀ ਕੋਈ ਸਿਫਾਰਿਸ਼ ਨਹੀਂ, ਉਹ ਵਿਚਾਰਾ ਬੈਠਾ।